ਕੈਂਪ ਆ, ਆਹ ਸਰਕਾਰ ਦੇ ਕੰਨਾਂ ਚੋਂ ਮੈਲ ਕੱਢਣ ਦਾ ਕੈਂਪ ਆ, ਤੇ ਜੇ ਜਿਨ੍ਹਾਂ ਨੂੰ ਉੱਚਾ ਸੁਣਦਾ ਲੀਡਰਾਂ ਨੂੰ, ਉਹਨਾਂ ਵਾਸਤੇ ਅਸੀਂ ਮਸ਼ੀਨਾਂ ਵੀ ਦੇਵਾਂਗੇ ਕਰਾ ਫਾਰਮ ਭਰ ਲਓ ਕਰਾ। ਬਾਕੀ ਜਿੰਨੇ ਪਰਦੇ ਪੁਰਦੇ ਖਰਾਬ ਆ, ਉਹ ਵੀ ਅਸੀਂ ਸਰਫ ਸੁਰਫ ਨਾਲ ਧੋ ਕੇ ਨਵੇਂ ਨਵੇਂ ਪਾ ਦਿੰਦੇ ਆ ਬਾਈ ਹੁਣ, ਕਿਉਂਕਿ ਲੋਕਾਂ ਦੀ ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚਦੀ ਨਹੀਂ ਕਰਾ। ਦੇਖੋ, ਕਹਿੰਦੇ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਕਹਿੰਦੇ ਸੀ ਬੁਢਾਪਾ ਪੈਨਸ਼ਨ ਪੱਚੀ ਸੌ ਕਰਾਂਗੇ, ਵਿਧਵਾ ਪੈਨਸ਼ਨ ਪੱਚੀ ਸੌ ਕਰਾਂਗੇ, ਪਰ ਪੰਦਰਾਂ ਸੌ ਵੀ ਬਾਈ ਟਾਈਮ ਤੇ ਨਹੀਂ ਮਿਲਦੀ ਕਿਰਾ। ਹਰੇਕ ਚੋਣਾਂ ਵਿੱਚ ਕਹਿੰਦੇ ਆ ਵੀ ਅਸੀਂ ਗਿਆਰਾਂ ਸੌ ਰੁਪਏ ਭੈਣਾਂ ਨੂੰ ਦੇਵਾਂਗੇ, ਤਰਨ ਤਾਰਨ ਵੀ ਬੋਲੀ ਜਾਂਦੇ ਆ, ਤੇ ਬਿਹਾਰ ਦੇ ਵਿੱਚ ਤਾਂ ਤਿੰਨ ਹਜ਼ਾਰ ਹੀ ਕਹੀ ਜਾਂਦੇ ਅਸੀਂ ਦੇਵਾਂਗੇ ਕਿਰਾ। ਤੇ ਇੱਥੇ ਜਿਮਨੀ ਚੋਣਾਂ ਹੋਈਆਂ ਸੀਗੀਆਂ, ਉਦੋਂ ਵੀ ਕਹਿੰਦੇ ਸੀ ਵੀ ਗਿਆਰਾਂ ਸੌ ਰੁਪਏ ਅਸੀਂ ਦੇਵਾਂਗੇ, ਪਰ ਆਉਣ ਵਾਲਾ ਹੀ ਆ, ਪਰ ਨਹੀਂ ਆਇਆ ਬਾਈ ਜੀ ਕਿਰਾ। ਕਿਉਂਕਿ ਉਸ ਤੋਂ ਬਾਅਦ ਦਿੱਲੀ ਦੇ ਜਿਹੜੇ ਹਾਰੇ ਹੋਏ ਐਮਐਲਏ ਆ, ਮੁੱਖ ਮੰਤਰੀ ਆ, ਉਹ ਪੰਜਾਬ 'ਚ ਤੁਰੇ ਫਿਰਦੇ ਆ ਕੁਰਸੀ ਦਾ ਲਾਲਚ ਲੈ ਕੇ। ਉਹਨਾਂ ਵਾਸਤੇ ਗਨਮੈਨ ਆ ਗਏ, ਕੋਠੀਆਂ ਆ ਗਈਆਂ ਕੇਜਰੀਵਾਲ ਵਾਸਤੇ, ਮਨੀਸ਼ ਸਿਸੋਦੀਆ ਵਾਸਤੇ, ਜਹਾਜ਼ ਤੱਕ ਆ ਗਏ। ਸਾਡੀਆਂ ਬੇਟੀਆਂ ਜਿਹੜੀ ਸਰਕਾਰੀ ਸਕੂਲਾਂ ਵਿੱਚ ਪੜ੍ਹਦੀਆਂ ਨੇ, ਉਹਨਾਂ ਵਾਸਤੇ ਸਕੂਲੀ ਬੱਸਾਂ ਹਜੇ ਤੱਕ ਨਹੀਂ ਆਈਆਂ।